ਆਪੋ ਆਪਣੇ ਘਰਾਂ ਦੇ ਵਿੱਚ ਹੁਣੇ ਹੀ ਇਕੱਠਾ ਰਾਸ਼ਨ ਪਵਾ ਕੇ ਰੱਖ ਲਵੋ। 6-6 ਮਹੀਨਿਆਂ ਦਾ, ਸਾਲ-ਸਾਲ ਦਾ ਰਾਸ਼ਨ ਆਪਣੇ ਘਰਾਂ ਤੇ ਢੋਲ ਦੇ ਵਿੱਚ ਭਰ ਲਵੋ, ਕਿਉਂਕਿ ਉਹ ਦਿਨ ਦੂਰ ਨਹੀਂ ਜਦੋਂ ਰੋਟੀ ਵਾਸਤੇ ਜਿਹੜਾ ਹੈ ਕਾਲ ਪੈ ਜਾਵੇਗਾ। ਕਿਤੇ ਨਾ ਤਾਂ ਕੋਈ ਖਾਣ ਦੀ ਚੀਜ਼ ਲੱਭੇਗੀ, ਨਾ ਕਿਤੇ ਘਰ ਦੇ ਵਿੱਚ ਰਾਸ਼ਨ ਹੋਵੇਗਾ। ਲੋਕ ਮਿੱਟੀ ਦੇ ਬੁੱਕ ਭਰ ਭਰ ਕੇ ਖਾਣ ਵਾਸਤੇ ਮਜਬੂਰ ਹੋ ਜਾਣਗੇ, ਕਿਉਂਕਿ ਦੁਨੀਆ ਦਾ ਅੰਤ ਨਿਸ਼ਚਿਤ ਹੋ ਚੁੱਕਿਆ ਹੈ ਤੇ ਜਲਦੀ ਹੀ ਉਹ ਦਿਨਾਂ ਦੀ ਭਵਿੱਖਬਾਣੀ ਹੋ ਚੁੱਕੀ ਹੈ ਜਿਨ੍ਹਾਂ ਦਿਨਾਂ ਦੇ ਵਿੱਚ ਨਾ ਤਾਂ ਪੀਣ ਨੂੰ ਪਾਣੀ ਹੋਵੇਗਾ, ਨਾ ਖਾਣ ਵਾਸਤੇ ਰੋਟੀ ਹੋਵੇਗੀ ਤੇ ਲੋਕ ਮਿੱਟੀ ਦੇ ਬੁੱਕ ਭਰ ਕੇ ਆਪਣਾ ਢਿੱਡ ਭਰਨਗੇ ਤੇ ਲੋਕ ਡਰਿਆ ਕਰਨਗੇ। ਜਿਸ ਕੋਲ ਰੋਟੀ ਹੋਵੇਗੀ ਉਹ ਰਾਜਾ ਹੋਵੇਗਾ। ਲੋਕ ਇਸ ਗੱਲੋਂ ਡਰਨਗੇ ਕਿ ਕਿਤੇ ਰੋਟੀ ਖਾਂਦੇ ਖਾਂਦੇ ਸਾਡੇ ਹੱਥੋਂ ਕੋਈ ਰੋਟੀ ਖੋਹ ਕੇ ਹੀ ਨਾ ਲੈ ਜਾਵੇ। ਗੁਰੂ ਸਾਹਿਬ ਜੀ ਦੇ ਵੱਲੋਂ 100 ਸਾਖੀ ਦੇ ਵਿੱਚ ਦਰਜ ਵਚਨਾਂ ਦੇ ਅਨੁਸਾਰ ਤੁਹਾਡੇ ਨਾਲ ਇਹ ਅੱਜ ਦੀ ਸਾਖੀ ਜਿਹੜੀ ਹੈ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਗੁਰੂ ਸਾਹਿਬ ਜੀ ਦੇ ਵੱਲੋਂ ਪਹਿਲਾਂ ਹੀ 100 ਸਾਖੀ ਦੇ ਵਿੱਚ ਇਸ ਗੱਲ ਦੀ ਭਵਿੱਖਬਾਣੀ ਕਰ ਦਿੱਤੀ ਗਈ ਸੀ ਕਿ ਉਹ ਦਿਨ ਵੀ ਛੇਤੀ ਹੀ ਆਵੇਗਾ ਜਦੋਂ ਇਸ ਦੁਨੀਆ ਦੇ ਵਿੱਚ ਰੋਟੀ ਦਾ ਕਾਲ ਪੈ ਜਾਵੇਗਾ। ਤੇ ਅੱਜ ਜਿੱਥੇ ਸਾਡੀ ਇਸ ਪੰਜਾਬ ਦੀ ਧਰਤੀ ਦੇ ਉੱਤੇ ਲੱਖਾਂ ਕਰੋੜਾਂ ਲੰਗਰ ਚੱਲਦੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਪਕਵਾਨ ਬਣਦੇ ਨੇ, ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ, ਲੋਕ ਖੁੱਲ੍ਹਾ ਖਾਂਦੇ ਨੇ, ਜੋ ਸਾਡਾ ਦਿਲ ਕਰਦਾ ਅਸੀਂ ਲੈ ਕੇ ਆਉਂਦੇ ਹਾਂ, ਚਾਹੇ ਉਹ ਫਾਸਟ ਫੂਡ ਹੋਵੇ, ਚਾਹੇ ਰੋਟੀ ਹੋਵੇ, ਸਬਜ਼ੀ ਹੋਵੇ, ਤਰ੍ਹਾਂ ਤਰ੍ਹਾਂ ਦੀਆਂ ਸਾਡੇ ਘਰਾਂ ਦੇ ਵਿੱਚ ਦਾਲਾਂ ਸਬਜ਼ੀਆਂ ਮੌਜੂਦ ਹੈ। ਪਰ ਸੋਚੋ ਜਦੋਂ ਦਿਨ ਆਵੇਗਾ ਕਿ ਰੋਟੀ ਤੱਕ ਵਾਸਤੇ ਲਾਲੇ ਪੈ ਜਾਣਗੇ, ਤਾਂ ਸੋਚੋ ਉਹ ਸਮਾਂ ਕਿਹੋ ਜਿਹਾ ਹੋਵੇਗਾ। ਅਸੀਂ ਮੰਗ ਮੰਗ ਕੇ ਖਾਣ ਵਾਸਤੇ ਮਜਬੂਰ ਹੋ ਜਾਵਾਂਗੇ, ਪਰ ਅਸੀਂ ਮੰਗਾਂਗੇ ਕਿਸ ਕੋਲੋਂ? ਕਿਉਂਕਿ ਕੋਈ ਵੀ ਅਜਿਹਾ ਨਹੀਂ ਹੋਵੇਗਾ ਜਿਸ ਦੇ ਕੋਲ ਰਾਸ਼ਨ ਹੋਵੇਗਾ ਤੇ ਇੱਕ ਅੱਧਾ ਬੰਦਾ ਜਿਸ ਕੋਲ ਰਾਸ਼ਨ ਹੋਵੇਗਾ ਉਹ ਆਪਣੇ ਆਪ ਨੂੰ ਰਾਜਿਆਂ ਤੋਂ ਘੱਟ ਨਹੀਂ ਸਮਝੇਗਾ। ਤੇ ਜਦੋਂ ਕਿਸੇ ਘਰ ਦੇ ਵਿੱਚ ਕੋਈ ਆਪਣੇ ਮੂੰਹ 'ਚ ਬੁਰਕੀ ਪਾਵੇਗਾ ਤਾਂ ਉਹਨਾਂ ਨੂੰ ਇੱਕ ਡਰ ਹੋਵੇਗਾ। ਡਰ ਇਸ ਗੱਲ ਦਾ ਹੋਵੇਗਾ ਕਿ ਕਿਤੇ ਸਾਡੇ ਹੱਥੋਂ ਇਹ ਬੁਰਕੀ ਖੋਹੀ ਵੀ ਨਾ ਜਾਵੇ। ਲੋਕ ਇੱਕ ਰਾਖਸ਼ ਦਾ ਰੂਪ ਧਾਰਨ ਕਰ ਲੈਣਗੇ। ਜਿੱਦਾਂ ਭੁੱਖਮਰੀ ਆ ਜਾਵੇਗੀ ਤਾਂ ਲੋਕ ਭੁੱਖ ਦਾ ਸ਼ਿਕਾਰ ਹੋਣਗੇ, ਉਹ ਹਰ ਜਗ੍ਹਾ 'ਤੇ ਰੋਟੀ ਦੀ ਤਲਾਸ਼ ਕਰਨਗੇ ਤੇ ਜਦੋਂ ਉਹਨਾਂ ਨੂੰ ਰੋਟੀ ਨਹੀਂ ਮਿਲੇਗੀ ਤਾਂ ਫਿਰ ਇੱਕ ਦੂਜੇ ਦੇ ਘਰਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਰੋਟੀ ਵਾਸਤੇ ਡਾਕਾ ਮਾਰਿਆ ਜਾਏਗਾ। ਅੱਜ ਦੇ ਸਮੇਂ ਦੇ ਵਿੱਚ ਲੋਕ ਚੋਰੀਆਂ ਕਰਦੇ ਨੇ, ਡਕੈਤੀਆਂ ਕਰਦੇ ਨੇ, ਕਿਸੇ ਤੋਂ ਸੋਨਾ ਖੋਹ ਲਿਆ, ਕਿਸੇ ਤੋਂ ਚਾਂਦੀ ਖੋਹ ਲਈ, ਕਿਸੇ ਤੋਂ ਪੈਸਾ ਚੋਰੀ ਕਰ ਲਿਆ, ਕਿਸੇ ਦੀ ਦੁਕਾਨ ਦੇ ਵਿੱਚੋਂ ਕਾਜੂ ਬਦਾਮ ਚੋਰੀ ਕਰ ਲਏ। ਇਹ ਚੋਰੀਆਂ ਹੁੰਦੀਆਂ ਨੇ, ਪਰ ਬਾਅਦ ਦੇ ਵਿੱਚ ਉਹ ਚੋਰੀ ਹੋਏਗੀ ਜਿਸ ਦੀ ਕਦੇ ਕਿਸੇ ਨੇ ਕਲਪਨਾ ਨਹੀਂ ਕੀਤੀ। ਜੀ ਹਾਂ, ਰੋਟੀ ਦੀ ਚੋਰੀ ਹੋਣ ਵਾਲਾ ਸਮਾਂ ਵੀ ਇਸ ਦੁਨੀਆ ਦੇ ਵਿੱਚ ਛੇਤੀ ਹੀ ਆਵੇਗਾ। ਇਸ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਕਈ ਸਾਰੀਆਂ 100 ਸਾਖੀ ਦੀਆਂ ਭਵਿੱਖਬਾਣੀਆਂ ਸਾਂਝੀਆਂ ਕਰ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਹੈ ਕਿ ਕਿਵੇਂ ਦੁਨੀਆ ਦਾ ਅੰਤ ਜਿਹੜਾ ਨਿਸ਼ਚਿਤ ਹੋ ਚੁੱਕਿਆ ਹੈ। ਬਿਲਕੁਲ ਕਈ ਸਾਰੀਆਂ ਭਵਿੱਖਬਾਣੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹ ਆਪਾਂ ਦੇਖਿਆ ਕਿ ਕਿਵੇਂ ਸੱਚ ਹੋਈਆਂ ਸੀ ਤੇ 2025 ਦੇ ਵਿੱਚ ਇਹ ਭਵਿੱਖਬਾਣੀ ਹੋ ਗਈ ਹੈ ਕਿ ਉਹ ਸਮਾਂ ਦੂਰ ਨਹੀਂ ਜਦੋਂ ਅੰਤਾਂ ਦਾ ਰੋਟੀ ਵਾਸਤੇ ਕਾਲ ਪੈ ਜਾਵੇਗਾ। ਪਰ ਇਹ ਕਾਲ ਪੈਣਾ ਕਿਉਂ ਹੈ, ਪਤਾ ਹੈ ਕਿਸੇ ਨੂੰ? ਨਹੀਂ ਪਤਾ। ਤੁਸੀਂ ਬਹੁਤ ਸਾਰੀਆਂ ਜਗ੍ਹਾਵਾਂ ਦੇਖੀਆਂ ਹੋਣਗੀਆਂ, ਵਿਆਹ ਸ਼ਾਦੀਆਂ ਦੇਖੀਆਂ ਹੋਣਗੀਆਂ, ਜਿੱਥੇ ਲੋਕ ਕੀ ਕਰਦੇ ਨੇ, ਥਾਲੀਆਂ ਭਰ ਭਰ ਕੇ, ਪਲੇਟਾਂ ਭਰ ਭਰ ਕੇ ਬਹਿ ਜਾਂਦੇ ਹੈ। ਖਾਂਦੇ ਕਿੰਨਾ ਕੁ ਹੈ? ਰੱਤੇ ਕੁ ਭਰ ਖਾਂਦੇ ਨੇ ਅਤੇ ਸਾਰਾ ਖਾਣਾ ਉੱਥੇ ਜਿਹੜੇ ਜੂਠੇ ਬਰਤਨ ਟੱਪ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਜਾਂਦਾ। ਅਤੇ ਜੇਕਰ ਕੋਈ ਵਿਆਹ ਦੇ ਵਿੱਚ ਗਰੀਬੜਾ ਆ ਕੇ ਰੋਟੀ ਮੰਗ ਲਵੇ ਤਾਂ ਉਸਨੂੰ ਰੋਟੀ ਦੀ ਬਜਾਏ ਕੁੱਟ ਦਿੱਤੀ ਜਾਂਦੀ ਹੈ, ਮਾਰਿਆ ਜਾਂਦਾ, ਉਸਨੂੰ ਉੱਥੋਂ ਦੀ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਂਦਾ। ਅਤੇ ਫਿਰ ਭਲਾ ਰੱਬ ਕੀ ਕਰੂਗਾ? ਰੱਬ ਨੇ ਤਾਂ ਇਹੀ ਕੁਝ ਕਰਨਾ ਹੈ। ਜੇ ਸਾਡੇ ਘਰੇ ਕੋਈ ਭੁੱਖਾ ਆ ਜਾਵੇ, ਰੋਟੀ ਮੰਗਣ ਵਾਸਤੇ ਆ ਜਾਵੇ, ਤਾਂ ਅਸੀਂ ਉਸਨੂੰ ਕਹਿੰਦੇ ਹਾਂ ਕਿ ਚੱਲ ਪਰਾਂ ਹੋ ਜਾ, ਭੁੱਖਾ ਨੰਗਾ ਸਾਡੇ ਘਰ ਦੇ ਵਿੱਚ ਆ ਗਿਆ, ਅਸੀਂ ਤੈਨੂੰ ਕਿਉਂ ਦਈਏ? ਜੇ ਤੁਹਾਡੇ ਘਰ ਦੇ ਵਿੱਚ ਰੱਬ ਨੇ ਇੰਨਾ ਕੁਝ ਬਖਸ਼ਿਆ ਅਤੇ ਤੁਸੀਂ ਜੇ ਕਿਸੇ ਨੂੰ ਦੋ ਰੋਟੀਆਂ ਖਵਾ ਦੇਵੋਗੇ ਤਾਂ ਕੀ ਹੋ ਜਾਏਗਾ? ਤੁਹਾਡੀ ਕਿਤੇ ਨਹੀਂ ਮੰਜ਼ਿਲ ਢਹਿਣ ਲੱਗੀ। ਇਹ ਸਭ ਕੁਝ ਇਸੇ ਕਰਕੇ ਹੋਵੇਗਾ ਕਿਉਂਕਿ ਲੋਕ ਜਿਹੜੇ ਨੇ ਇੰਨੇ ਕੁ ਜ਼ਿਆਦਾ ਖੁਦਗਰਜ਼ ਹੋ ਗਏ ਕਿ ਉਹ ਗਰੀਬਾਂ ਦੀ ਮਦਦ ਕਰਨ ਵਾਸਤੇ ਉਹਨਾਂ ਨੂੰ ਦੋ ਰੋਟੀਆਂ ਵੀ ਨਹੀਂ ਦੇ ਸਕਦੇ। ਵੈਸੇ ਤਾਂ ਦੂਰ ਦੀ ਗੱਲ ਹੈ, ਅਸੀਂ ਤਾਂ ਕਿਸੇ ਨੂੰ ਰੋਟੀ ਤੱਕ ਵੀ ਨਹੀਂ ਖਵਾਉਂਦੇ, ਅਤੇ ਜੇਕਰ ਅਸੀਂ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ ਤਾਂ ਫਿਰ ਪਰਮਾਤਮਾ ਨੇ ਤਾਂ ਸਾਡੇ ਨਾਲ ਇਹੀ ਕੁਝ ਕਰਨਾ ਹੈ। ਬਹੁਤ ਸਾਰੀਆਂ ਭਵਿੱਖਬਾਣੀਆਂ ਹੋਈਆਂ, ਉਹਨਾਂ ਹੀ ਭਵਿੱਖਬਾਣੀਆਂ ਦੇ ਵਿੱਚੋਂ ਇੱਕ ਭਵਿੱਖਬਾਣੀ ਇਹ ਹੋਈ ਸੀ ਕਿ ਦੁਨੀਆ ਦੇ ਵਿੱਚ ਖਾਣ ਜੋਗੇ ਜਿਹੜੇ ਨੇ ਲਾਲੇ ਪੈ ਜਾਣਗੇ ਅਤੇ ਦੁਨੀਆ ਦਾ ਅੰਤ ਹੋ ਜਾਏਗਾ, ਲੋਕ ਭੁੱਖ ਦਾ ਸ਼ਿਕਾਰ ਹੋਣਗੇ, ਭੁੱਖਮਰੀ ਦਾ ਸ਼ਿਕਾਰ ਹੋਣਗੇ। ਅਤੇ ਜਦੋਂ ਖਾਣ ਨੂੰ ਕੁਝ ਨਾ ਮਿਲਿਆ, ਪੀਣ ਨੂੰ ਪਾਣੀ ਨਾ ਮਿਲਿਆ, ਫਿਰ ਤਾਂ ਮੌਤ ਤੈਅ ਹੀ ਹੈ, ਅਸੀਂ ਮ੍ਰਿਤਿਉ ਹੋ ਜਾਵਾਂਗੇ, ਸਾਡੀ ਮੌਤ ਹੋ ਜਾਏਗੀ, ਜਾਨ ਚਲੀ ਜਾਏਗੀ। ਇਸ ਕਰਕੇ ਕਿਉਂਕਿ ਅਸੀਂ ਭੁੱਖਮਰੀ ਦਾ ਸ਼ਿਕਾਰ ਹੋ ਗਏ ਹੋਵਾਂਗੇ। ਅਤੇ ਕਿੰਨਾ ਲੋਕਾਂ ਕੋਲ ਰਾਸ਼ਨ ਹੋਵੇਗਾ, ਕਿਹੜੇ ਲੋਕ ਬਚਣਗੇ, ਇਸ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਜਿਹੜੇ ਲੋਕ ਪਰਮਾਤਮਾ ਦਾ ਨਾਮ ਧਿਆਉਣਗੇ, ਜਿਹੜੇ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣਗੇ, ਜਿਨ੍ਹਾਂ ਨੇ ਕਦੇ ਵੀ ਪਰਮਾਤਮਾ ਦੀ ਬਾਣੀ ਤੋਂ ਮੁਖ ਨਹੀਂ ਮੋੜਿਆ ਹੋਵੇਗਾ, ਸਿਰਫ ਉਹੀ ਲੋਕ ਜਿਹੜੇ ਨੇ ਇਸ ਦੁਨੀਆ ਦੇ ਵਿੱਚ ਜਿਉਂਦੇ ਬਚਣਗੇ। ਬਾਕੀ ਸਾਰੀ ਦੁਨੀਆ ਦਾ ਅੰਤ ਹੋ ਜਾਵੇਗਾ। ਕੁਝ ਕਿਸੇ ਨੂੰ ਖਾਣ ਲਈ ਨਹੀਂ ਮਿਲਣਾ, ਕਿਸੇ ਨੂੰ ਕੁਛ ਵੀ ਇਸ ਦੁਨੀਆ ਦੇ ਵਿੱਚੋਂ ਨਹੀਂ ਮਿਲੇਗਾ। ਬਿਲਕੁਲ ਹਰ ਪਾਸੇ ਸੋਕਾ ਛਾ ਜਾਵੇਗਾ, ਮੀਂਹ ਵੀ ਨਹੀਂ ਪਵੇਗਾ, ਰਾਸ਼ਨ ਕਿੱਥੋਂ ਜਿਹੜਾ ਬੋਇਆ ਜਾਏਗਾ? ਅਸੀਂ ਖੇਤੀ ਵੀ ਨਹੀਂ ਕਰ ਸਕਾਂਗੇ। ਖੇਤੀ ਕਿਉਂ ਨਹੀਂ ਹੋਵੇਗੀ? ਕਿਉਂਕਿ ਦੁਨੀਆ ਦੇ ਵਿੱਚ ਸੋਕਾ ਆ ਜਾਵੇਗਾ, ਇੱਕ ਅਜਿਹੀ ਮਹਾਮਾਰੀ ਇਸ ਦੁਨੀਆ ਦੇ ਵਿੱਚ ਆਵੇਗੀ ਜਿਹੜੀ ਪੂਰੀ ਦੁਨੀਆ ਨੂੰ ਤਬਾਹ ਕਰਕੇ ਰੱਖ ਦੇਵੇਗੀ। ਅਸੀਂ ਬਿਮਾਰੀ ਨਾਲ ਨਹੀਂ ਮਰਾਂਗੇ, ਬਲਕਿ ਅਸੀਂ ਤਾਂ ਭੁੱਖਮਰੀ ਦਾ ਸ਼ਿਕਾਰ ਹੋ ਕੇ ਮਰਾਂਗੇ। ਬਹੁਤ ਸਾਰੀਆਂ ਭਵਿੱਖਬਾਣੀਆਂ ਪਹਿਲਾਂ ਵੀ ਸੱਚ ਹੋਈਆਂ ਸੀ ਤੇ ਹੁਣ ਵੀ ਇਹਨਾਂ ਭਵਿੱਖਬਾਣੀਆਂ ਦੇ ਸੱਚ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਵੱਡੇ ਵੱਡੇ ਮਹਾਂਪੁਰਸ਼ਾਂ ਦੇ ਵੱਲੋਂ ਇਹਨਾਂ ਭਵਿੱਖਬਾਣੀਆਂ ਨੂੰ ਜਦੋਂ ਪੜ੍ਹਿਆ ਗਿਆ ਤਾਂ ਉਹਨਾਂ ਨੇ ਸਾਰੀਆਂ ਗੱਲਾਂ ਸੱਚ ਕੀਤੀਆਂ। ਤੁਹਾਡੇ ਨਾਲ ਇਹਨਾਂ ਗੱਲਾਂ ਨੂੰ ਇਸ ਕਰਕੇ ਸਾਂਝਾ ਕਰ ਰਹੇ ਹਾਂ ਤਾਂ ਜੋ ਤੁਸੀਂ ਵੀ ਇਸ ਭੁੱਖਮਰੀ ਤੋਂ ਬਚ ਸਕੋ। ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਖੁਦਗਰਜ਼ ਹੋ ਗਏ ਨੇ, ਨਾਸਤਕ ਹੋ ਗਏ ਨੇ, ਕੋਈ ਪਰਮਾਤਮਾ ਦਾ ਨਾਂ ਨਹੀਂ ਜਪਦਾ। ਜੇਕਰ ਤੁਸੀਂ ਪਰਮਾਤਮਾ ਦਾ ਨਾਂ ਜਪੋਗੇ ਤਾਂ ਸ਼ਾਇਦ ਪਰਮਾਤਮਾ ਸਾਨੂੰ ਸਾਰਿਆਂ ਨੂੰ ਮਾਫ ਕਰ ਦੇਵੇ, ਅਸੀਂ ਦੁਨੀਆ ਨੂੰ ਬਚਾ ਸਕਦੇ ਹਾਂ। ਅਸੀਂ ਖੁਦ ਵੀ ਨਾਮ ਜਪੀਏ, ਬਾਕੀਆਂ ਨੂੰ ਵੀ ਕਹੀਏ ਕਿ ਪਰਮਾਤਮਾ ਦਾ ਨਾਂ ਜਪ ਲਵੋ। ਅਜਿਹਾ ਕਰਨ ਦੇ ਨਾਲ ਦੁਨੀਆ ਦਾ ਅੰਤ ਜਿਹੜਾ ਹੈ ਸ਼ਾਇਦ ਨਾ ਹੀ ਹੋਵੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਵੀ ਲੋਕ ਪਰਮਾਤਮਾ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਨਾ, ਉਹਨਾਂ ਤੱਕ ਇਸ ਵੀਡੀਓ ਨੂੰ ਖਾਸ ਤੌਰ ਤੇ ਪਹੁੰਚਾ ਦਿਓ ਕਿ ਭਾਈ ਵਾਹਿਗੁਰੂ ਦਾ ਨਾਂ ਲੈ ਲਿਆ ਕਰੋ। ਜਿੰਨਾ ਨਾਂ ਲਓਗੇ ਓਨੀ ਜਿਹੜੀ ਹੈ ਘਰਾਂ 'ਚ ਬਰਕਤ ਪਏਗੀ, ਓਨਾ ਤੁਸੀਂ ਖੁਸ਼ ਰਹਿ ਸਕੋਗੇ, ਤੁਹਾਨੂੰ ਆਪਣੀ ਫਿਕਰ ਨਹੀਂ ਹੋਵੇਗੀ। ਕਰਨਾ ਕੀ ਹੈ, ਬਸ ਦਿਨ ਦੇ ਵਿੱਚ 10 ਮਿੰਟ ਕੱਢ ਲਓ, 5 ਮਿੰਟ ਕੱਢ ਲਓ, 2 ਮਿੰਟ ਕੱਢ ਲਓ, 1 ਮਿੰਟ ਕੱਢ ਲਓ, ਜਿੰਨਾ ਹੋ ਸਕਦਾ ਤੁਸੀਂ ਪਰਮਾਤਮਾ ਦਾ ਨਾਮ ਜਦੋਂ ਧਿਆਨ ਲੱਗ ਪਏ ਨਾ, ਫਿਰ ਜਿਹੜਾ ਹੈਗਾ ਪਰਮਾਤਮਾ ਦੀ ਤੁਹਾਡੇ ਉੱਤੇ ਪੂਰੀ ਮਿਹਰ ਹੋ ਜਾਵੇਗੀ। ਅਗਰ ਤੁਸੀਂ ਅਜੇ ਤੱਕ shabad guru channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਬੇਨਤੀਆਂ ਪ੍ਰਵਾਨ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਭ ਦਾ ਆਪਾਂ ਭਲਾ ਕਰ ਸਕੀਏ ਤੇ ਕਮੈਂਟਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਲਿਖ ਕੇ ਆਪੋ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਓ।